ਦੋਸਤੋ, ਵਿੰਡੋ ਏਸੀ ਦੇ ਫਰੰਟ ਦੇ ਉੱਪਰ ਆ ਦੇਖੋ ਇਹ ਜਾਲੀ ਮੌਜੂਦ ਹੈ। ਇਸ ਦੇ ਉੱਪਰ ਜੇਕਰ ਡਸਟ ਹੋਵੇ ਤਾਂ ਇਸ ਨੂੰ ਆਪਾਂ ਸਮੇਂ-ਸਮੇਂ ਦੇ ਉੱਪਰ ਸਾਫ਼ ਕਰਨਾ ਅਤੇ ਇਸ ਦੇ ਨਾਲ ਹੀ ਸਪਲਿਟ ਏਸੀ ਦੇ ਫਰੰਟ ਦੇ ਉੱਪਰ ਵੀ ਇਹ ਜਾਲੀ ਹੁੰਦੀ ਹੈ ਤੇ ਕਈ ਵਾਰੀ ਟੌਪ ਦੇ ਉੱਪਰ ਜਾਲੀ ਹੁੰਦੀ ਹੈ। ਆ ਦੇਖੋ ਇਸ ਜਾਲੀ ਦੇ ਉੱਪਰ ਕਿੰਨੀ ਇਸ ਵਕਤ ਡਸਟ ਮੌਜੂਦ ਹੈਗੀ ਹੈ ਅਤੇ ਇਹ ਡਸਟ ਹੀ ਸਮੈਲ ਦਾ ਕਾਰਨ ਵੀ ਬਣਦੀ ਹੈ ਅਤੇ ਪ੍ਰੋਪਰ ਕੂਲਿੰਗ ਨਹੀਂ ਹੋਣ ਦਿੰਦੀ ਹੈਗੀ ਏਸੀ ਦੀ। ਤਾਂ ਫਿਰ ਹੁਣ ਇਸ ਜਾਲੀ ਨੂੰ ਆਪਾਂ ਖੋਲਾਂਗੇ। ਹੁਣ ਅਸੀਂ ਇਸ ਜਾਲੀ ਨੂੰ ਸਾਫ਼ ਕਰਾਂਗੇ। ਕੋਈ ਪੁਰਾਣਾ ਟੁੱਥਬਰਸ਼ ਤੁਸੀਂ ਲੈ ਸਕਦੇ ਹੋ, ਬਹੁਤ ਹੀ ਹਲਕੇ ਹੱਥ ਦੇ ਨਾਲ ਇਸ ਦੇ ਉੱਪਰ ਪਈ ਹੋਈ ਡਸਟ ਨੂੰ ਸਾਫ਼ ਕਰਨਾ ਹੈਗਾ। ਜ਼ਿਆਦਾ ਜ਼ੋਰ ਨਹੀਂ ਲਗਾਉਣਾ ਕਿਉਂਕਿ ਇਹ ਬਹੁਤ ਹਲਕੀ ਜਾਲੀ ਹੁੰਦੀ, ਫਟ ਵੀ ਸਕਦੀ ਹੈ। ਇਸ ਕਰਕੇ ਆਰਾਮ ਨਾਲ ਇਸ ਨੂੰ ਸਾਫ਼ ਕਰਕੇ ਹਲਕੇ ਜਿਹੇ ਪਾਣੀ ਨਾਲ ਤੁਸੀਂ ਧੋ ਸਕਦੇ ਹੋ ਅਤੇ ਚੰਗੀ ਤਰ੍ਹਾਂ ਜਦੋਂ ਇਹ ਜਾਲੀ ਸੁੱਕ ਜਾਵੇਗੀ ਤਾਂ ਉਸ ਵਕਤ ਸੁੱਕਣ ਤੋਂ ਬਾਅਦ ਦੁਬਾਰਾ ਆਪਾਂ ਏਸੀ ਦੇ ਉੱਪਰ ਇਸ ਨੂੰ ਲਗਾ ਦੇਣਾ ਹੈਗਾ। ਤਾਂ ਫਿਰ ਇੱਥੋਂ ਹੁਣ ਇਸ ਜਾਲੀ ਤੋਂ, ਸਾਫ਼ ਹੋ ਚੁੱਕੀ ਜਾਲੀ ਤੋਂ ਪ੍ਰੋਪਰ ਹਵਾ ਕ੍ਰਾਸ ਹੋਵੇਗੀ ਅਤੇ ਕਮਰੇ ਦੇ ਵਿੱਚ ਕੋਈ ਸਮੈਲ ਨਹੀਂ ਆਵੇਗੀ, ਸਗੋਂ ਖੁਸ਼ਬੂ ਆਵੇਗੀ ਅਤੇ ਇਸ ਦੇ ਨਾਲ ਹੀ ਏਸੀ ਪ੍ਰੋਪਰ ਕੂਲਿੰਗ ਕਰੇਗਾ ਅਤੇ ਚਿਪਚਿਪੀ ਗਰਮੀ ਤੋਂ, ਚਿਪਚਿਪੇ ਪਸੀਨੇ ਤੋਂ।